ਫੁੱਟਪਾਥ ਦੇ ਉੱਤੇ ਚੜ੍ਹਾ ਲਈ ਗਈ ਹੈ। ਫੁੱਟਪਾਥ ਦੇ ਉੱਤੇ ਟਰਾਲੀ ਚੜ੍ਹਾ ਕੇ ਉੱਪਰੋਂ ਹੀ ਕੱਢ ਦਿੱਤੀ ਗਈ ਨੌਜਵਾਨਾਂ ਵੱਲੋਂ। ਸੋ ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ ਕਿ ਫੁੱਟਪਾਥ ਦੇ ਉੱਤੋਂ ਹੀ ਟਰਾਲੀ ਚੜ੍ਹਾ ਕੇ ਨੌਜਵਾਨ ਅੱਗੇ ਵਧ ਰਹੇ ਨੇ ਤੇ ਦੂਜੇ ਪਾਸੇ ਅੱਗੇ ਬੈਰੀਕੇਡਿੰਗ, ਬੈਰੀਕੇਡਿੰਗ ਤੇ ਅੱਗੇ ਫੇਰ ਪੁਲਿਸ ਬਲ ਲੱਗਿਆ ਹੋਇਆ। ਨੌਜਵਾਨਾਂ ਵੱਲੋਂ ਫੇਰ ਬੈਰੀਕੇਡ ਪਾਸੇ ਕਰ ਦਿੱਤੇ ਗਏ, ਬੈਰੀਕੇਡ ਧੱਕ ਦਿੱਤੇ ਗਏ, ਟਰਾਲੀਆਂ ਸਿੱਧੀਆਂ ਚੜ੍ਹਾ ਦਿੱਤੀਆਂ ਗਈਆਂ ਡਿਵਾਈਡਰਾਂ ਦੇ ਉੱਤੇ। ਡਿਵਾਈਡਰਾਂ ਦੇ ਉੱਪਰੋਂ ਹੀ ਇਹ ਕਾਫਲਾ ਜਾਂਦਾ ਹੋਇਆ, ਡਿਵਾਈਡਰਾਂ ਤੋਂ ਇਹ ਕਾਫਲਾ ਅੱਗੇ ਲੰਘਦਾ ਹੋਇਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਰਹੇ ਹੋ, ਨੌਜਵਾਨ ਇਸ ਥਾਂ ਦੇ ਉੱਤੋਂ ਅੱਗੇ ਲੰਘ ਚੁੱਕੇ ਆ, ਟਰਾਲੀਆਂ ਪਿੱਛੇ, ਟਰੈਕਟਰ ਟਰਾਲੀਆਂ ਬੈਰੀਕੇਡਾਂ ਦੇ ਵਿੱਚ ਫਸੀਆਂ ਹੋਈਆਂ ਦਿਖਾਈ ਦੇ ਰਹੀਆਂ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੱਥਾਂ ਦੇ ਨਾਲ ਬੈਰੀਕੇਡ ਧੂਹ ਕੇ ਪਾਸੇ ਕਰ ਦਿੱਤੇ ਗਏ ਨੇ। ਹਾਲਾਂਕਿ ਪੁਲਿਸ ਬਲ ਬੈਰੀਕੇਡ ਅੱਗੇ ਲਾਉਣ ਦੀ ਕੋਸ਼ਿਸ਼ ਕਰ ਰਿਹਾ ਗਈ ਹੈ। ਸੋ ਇੱਕ ਨੌਜਵਾਨ ਨੂੰ ਫੜਿਆ ਗਿਆ, ਫੜ ਕੇ ਧੂਹ ਕੇ ਬੱਸ ਦੇ ਵਿੱਚ ਬਿਠਾਇਆ ਜਾ ਰਿਹਾ ਹੈ।
ਕੀ ਕਰ ਰਹੇ ਹੋ ਤੁਸੀਂ? ਦੰਗਾ ਕਰ
ਸਰ, ਦੰਗਾ ਨਹੀਂ ਕਰ ਰਹੇ ਸਰ, ਦਿਖਾ ਰਹੇ।
ਤੁਸੀਂ ਦੰਗਾਈ ਹੋ।
ਨਹੀਂ ਨਹੀਂ ਸਰ, ਦਿਖਾਈ ਨਹੀਂ ਹੈਗੇ।
ਟਿਕ ਜਾਓ।
ਤੁਹਾਡੇ ਅਸੀਂ ਪੱਖੇ ਦਿਖਾ ਰਹੇ ਹਾਂ ਸਰ, don't worry. ਇਸ ਸਮੇਂ ਬਡਰੁੱਖਾਂ ਦੇ ਨਜ਼ਦੀਕ ਖੜੇ ਹਾਂ, ਜੋ ਰੋਡ ਸੰਗਰੂਰ ਸਾਈਡ ਜਾਂਦਾ। ਸੋ ਇਸ ਸਮੇਂ ਇੱਕ ਪਾਸੇ ਨੌਜਵਾਨ ਕਿਸਾਨ ਜਥੇਬੰਦੀਆਂ ਦੇ ਆਗੂ ਨੁਮਾਇੰਦੇ ਖੜੇ ਆ, ਜੋ ਕਿ ਸੰਗਰੂਰ ਵਾਲੇ ਪਾਸੇ ਜਾਣ ਦੇ ਲਈ ਬਜਿੱਦ ਹੈ, ਤੇ ਦੂਸਰੇ ਪਾਸੇ ਵੱਲ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਖੜਾ, ਜਿਨ੍ਹਾਂ ਵੱਲੋਂ ਨੌਜਵਾਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ, ਪਰ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਲੈ ਕੇ ਇਸ ਥਾਂ ਦੇ ਉੱਤੇ ਰੁਕੇ ਹੋਏ ਆ। ਸੋ ਜਿੱਥੇ ਇੱਕ ਪਾਸੇ ਨੌਜਵਾਨਾਂ ਦੀਆਂ ਟਰਾਲੀਆਂ ਤੇ ਰੋਹ ਦਿਖਾਈ ਦੇ ਰਿਹਾ, ਤਾਂ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਉਹ ਹਾਈਵੇ ਹੈ ਜੋ ਸੰਗਰੂਰ ਨੂੰ ਬਠਿੰਡਾ ਦੇ ਨਾਲ ਜੋੜਦਾ ਹੈ, ਤੇ ਇਸ ਸਮੇਂ ਬਡਰੁੱਖਾਂ ਪਿੰਡ ਦੇ ਕੋਲ ਦੀਆਂ ਤਸਵੀਰਾਂ ਇਸ ਸਮੇਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਪਾਸੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜੋ ਕਿ ਬੜਬਰ ਟੋਲ ਪਲਾਜ਼ਾ ਲੰਘ ਕੇ ਇਸ ਥਾਂ ਦੇ ਉੱਤੇ ਪਹੁੰਚੇ ਹੈ, ਤਾਂ ਪੁਲਿਸ ਵੱਲੋਂ ਜੋ ਪ੍ਰਬੰਧ ਕੀਤੇ ਗਏ ਆ ਉਹਨਾਂ ਨੂੰ ਰੋਕਣ ਦੇ ਲਈ ਕਿ ਇਹ ਕਾਫਲੇ ਅੱਗੇ ਨਾ ਜਾਣ। ਸੋ ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ ਕਿ ਵੱਡੇ ਹਾਈਵੇ ਜਾਂ ਟਰਾਲੀਆਂ ਮਿੱਟੀ ਦੀਆਂ ਜਾਂ ਰਾਹ ਦੇ ਵਿੱਚ ਬੱਸਾਂ ਲਾ ਕੇ ਹਾਈਵੇ ਰੋਕਿਆ ਹੋਇਆ ਵੱਡੀ ਗਿਣਤੀ ਦੇ ਵਿੱਚ। ਦੂਜੇ ਪਾਸੇ ਤੁਹਾਨੂੰ ਦਿਖਾ ਦਈਏ ਕਿ ਪੁਲਿਸ ਬਲ ਲੱਗਿਆ ਹੋਇਆ ਤੇ ਬਿਲਕੁਲ ਆਹਮੋ ਸਾਹਮਣੇ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਪੁਲਿਸ ਫੋਰਸ ਜੋ ਹੈ ਇੱਕ ਦੂਜੇ ਦੇ ਇਸ ਸਮੇਂ ਆਹਮੋ ਸਾਹਮਣੇ ਖੜੀ ਹੈ। ਬਡਰੁੱਖਾਂ ਦੀਆਂ ਇਹ ਤਸਵੀਰਾਂ ਮਸਤੂਆਣਾ ਸਾਹਿਬ ਤੋਂ ਥੋੜ੍ਹੀ ਅੱਗੇ ਦੀਆਂ ਹੀ ਇਹ ਤਸਵੀਰਾਂ ਤੁਹਾਨੂੰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਇਸ ਸਮੇਂ ਆਹਮੋ ਸਾਹਮਣੇ ਹੈ। ਨੌਜਵਾਨਾਂ ਵੱਲੋਂ ਇਹ ਪ੍ਰੋਗਰਾਮ ਜੋ ਦਿੱਤਾ ਗਿਆ ਸੀ ਕਿ ਸੰਗਰੂਰ ਵਿਖੇ ਮੁੱਖ ਮੰਤਰੀ ਦਾ ਨਿਵਾਸ ਘੇਰਿਆ ਜਾਵੇਗਾ, ਉਸ ਦੇ ਚਲਦਿਆਂ ਹੀ ਵੱਡੀ ਗਿਣਤੀ ਦੇ ਵਿੱਚ ਜੋ ਪੁਲਿਸ ਫੋਰਸ ਇਸ ਥਾਂ ਦੇ ਉੱਤੇ ਤਾਇਨਾਤ ਹੈ। ਤੇ ਇਹ ਤਸਵੀਰਾਂ ਇਸ ਸਮੇਂ ਬਡਰੁੱਖਾਂ ਦੀਆਂ। ਸੋ ਅੱਗੇ ਤੁਹਾਨੂੰ ਤਸਵੀਰਾਂ ਜਾ ਕੇ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਬੈਰੀਕੇਟਿੰਗ ਕੀਤੀ ਹੋਈ ਹੈ, ਪਰ ਜਿੱਥੇ ਨੌਜਵਾਨਾਂ ਨੂੰ ਪਿਛਲੇ ਨਾਕਿਆਂ ਦੇ ਉੱਤੇ ਵੀ ਰੋਕਿਆ ਗਿਆ ਸੀ, ਪਰ ਉੱਥੇ ਵੀ ਉਹਨਾਂ ਬੈਰੀਗੇਟਾਂ ਨੂੰ ਲਾਂਭੇ ਕਰਦੇ ਹੋਏ ਨੌਜਵਾਨ ਇਸ ਥਾਂ ਤੱਕ ਆਣ ਪਹੁੰਚੇ ਨੇ। ਸੋ ਤਸਵੀਰਾਂ ਬਡਰੁੱਖਾਂ ਤੇ ਮਸਤੂਆਣਾ ਸਾਹਿਬ ਦੇ ਵਿਚਕਾਰ ਦੀਆਂ ਨੇ। ਇਸ ਥਾਂ ਦੇ ਉੱਤੇ ਪੁਲਿਸ ਵੱਲੋਂ ਵੱਡੇ ਪ੍ਰਬੰਧ ਜਿਹੜੇ ਹੈਗੇ ਆ ਉਹ ਕੀਤੇ ਗਏ ਆ। ਇੱਕ ਪਾਸੇ ਤੁਹਾਨੂੰ ਦਿਖਾ ਦਈਏ, ਖੱਬੇ ਪਾਸੇ ਜਦੋਂ ਬਠਿੰਡਾ ਤੋਂ ਸੰਗਰੂਰ ਵੱਲ ਜਾਈਏ, ਵੱਡੇ ਹਾਈਵੇ ਤੇ ਟਰਾਲੀਆਂ ਲਾ ਕੇ ਜਿੱਥੇ ਰੋਡ ਰੋਕਿਆ ਗਿਆ, ਤਾਂ ਉਸਦੇ ਨਾਲ ਹੀ ਦੂਜੇ ਪਾਸੇ ਬੱਸਾਂ ਤੇ ਵੱਡੇ ਹਾਈਵੇ ਲਾ ਕੇ ਇਸ ਰੋਡ ਨੂੰ ਜਾਮ ਕੀਤਾ ਗਿਆ ਤੇ ਉਸ ਤੋਂ ਅੱਗੇ ਬੈਰੀਗੇਟਿੰਗ ਕੀਤੀ ਗਈ ਹੈ ਤਾਂ ਕਿ ਇਹ ਜੋ ਕਾਫਲੇ ਪਿੱਛੋਂ ਚੱਲ ਕੇ ਆ ਰਹੇ ਹੈ ਉਹ ਅੱਗੇ ਨਾ ਜਾ ਸਕਣ। ਪਰ ਨੌਜਵਾਨ ਜੋ ਬਜਿੱਦ ਹੈ, ਨੌਜਵਾਨ ਪਿੱਛੇ ਤੋਂ ਟਰਾਲੀਆਂ ਭਰ ਕੇ ਵੱਡੀ ਗਿਣਤੀ ਦੇ ਵਿੱਚ ਆ ਰਹੇ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨਾਲ ਜੋ ਗੱਲਬਾਤ ਵੀ ਕਿਤੇ ਨਾ ਕਿਤੇ ਚੱਲ ਰਹੀ ਹੈ, ਜੋ ਗੱਲਬਾਤ ਦਾ ਸਿਲਸਿਲਾ ਜਾਰੀ ਹੈ, ਪਰ ਇਹ ਗੱਲਬਾਤ ਨਿਬੜਦੀ ਕਿੱਥੇ ਹੈ? ਕੀ ਇਹ ਗੱਲਬਾਤ ਕਿਸੇ ਕੰਢੇ ਲੱਗੇਗੀ? ਕਿ ਨੌਜਵਾਨਾਂ ਵੱਲੋਂ ਜੋ ਦਿੱਤਾ ਗਿਆ ਪ੍ਰੋਗਰਾਮ ਹੈ ਉਹ ਪ੍ਰੋਗਰਾਮ ਵਿੱਚ ਉਹ ਨੌਜਵਾਨ ਪਹੁੰਚ ਸਕਣਗੇ? ਆਖਰ ਇਸ ਦਾ ਸਿੱਟਾ ਕੀ ਨਿਕਲੇਗਾ? ਕਿ ਇੱਥੇ ਹੁਣ ਇੱਕ ਦੂਜੇ ਦੇ ਨਾਲ ਗੱਲਬਾਤ ਕਰਕੇ ਕੋਈ ਸਮਝੌਤਾ ਹੋ ਸਕੇਗਾ ਜਾਂ ਗੱਲ ਉਸ ਤੋਂ ਅੱਗੇ ਵਧਦੀ ਹੈ? ਇਹ ਦੇਖਣ ਵਾਲੀ ਗੱਲ ਰਹੇਗੀ। ਸੋ ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ ਕਿ ਨੌਜਵਾਨ ਅੱਗੇ ਜਾਣ ਦੇ ਲਈ ਜਿੱਥੇ ਕਾਹਲੇ ਨੇ, ਤਾਂ ਟਰੈਕਟਰ ਨੌਜਵਾਨਾਂ ਨੇ ਤੋਰ ਦਿੱਤੇ ਨੇ ਅੱਗੇ ਵਾਲੇ ਪਾਸੇ ਨੂੰ। ਪੁਲਿਸ ਬਲ ਅੱਗੇ ਖੜਾ ਹੈ, ਪਰ ਨੌਜਵਾਨਾਂ ਨੇ ਟਰੈਕਟਰਾਂ ਨੂੰ ਸੈਲਫਾਂ ਮਾਰ ਲਈਆਂ। ਪਹਿਲਾਂ ਬਹੁਤ ਚਿਰ ਗੱਲਬਾਤ ਇਸ ਥਾਂ ਦੇ ਉੱਤੇ ਚੱਲਦੀ ਰਹੀ, ਪਰ ਹੁਣ ਟਰੈਕਟਰ ਸਟਾਰਟ ਕਰ ਲਏ ਗਏ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਟਰੈਕਟਰ ਸਟਾਰਟ ਕਰ ਲਏ ਗਏ ਆ ਤੇ ਨੌਜਵਾਨ ਅੱਗੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਆ। ਅੱਗੇ ਇਸ ਸਮੇਂ ਹਾਈਵੇ, ਵੱਡੇ ਹਾਈਵੇ ਖੜੇ ਆ, ਟਰੈਕਟਰ ਟਰਾਲੀਆਂ ਇਸ ਸਮੇਂ ਅੱਗੇ ਮੌਜੂਦ ਹੈ। ਬੈਰੀਕੇਡਿੰਗ ਵੀ ਪੁਲਿਸ ਵੱਲੋਂ ਅੱਗੇ ਕੀਤੀ ਗਈ ਹੈ, ਪਰ ਹੁਣ ਇੱਥੋਂ ਇਹ ਨੌਜਵਾਨ ਕਿਸ ਤਰ੍ਹਾਂ ਲੰਘਣਗੇ? ਇਹ ਆਪਣੇ ਆਪ ਦੇ ਵਿੱਚ ਟਰੈਕਟਰ ਨੂੰ ਧੱਕਾ ਲਾ ਕੇ ਤੋਰਿਆ ਜਾ ਰਿਹਾ ਹੈ। ਟਰਾਲੀ ਧੱਕਾ ਲਾ ਕੇ ਖੜਾਈ, ਬੰਦ ਕਰਕੇ ਮਿੱਟੀ ਦੀ ਭਰ ਕੇ ਟਰਾਲੀ ਖੜਾਈ ਹੋਈ ਹੈ। ਨੌਜਵਾਨ ਟਰਾਲੀ ਦੇ ਉੱਤੇ ਸਵਾਰ ਹੋ ਗਏ। ਟਰੈਕਟਰ ਟਰਾਲੀ ਫੁੱਟਪਾਥ ਦੇ ਉੱਤੇ ਚੜਾ ਲਈ ਗਈ ਹੈ। ਫੁੱਟਪਾਥ ਦੇ ਉੱਤੇ ਟਰਾਲੀ ਚੜਾ ਕੇ ਉੱਪਰੋਂ ਹੀ ਕੱਢ ਦਿੱਤੀ ਗਈ ਨੌਜਵਾਨਾਂ ਵੱਲੋਂ। ਸੋ ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ ਕਿ ਫੁੱਟਪਾਥ ਦੇ ਉੱਤੋਂ ਹੀ ਟਰਾਲੀ ਚੜਾ ਕੇ ਨੌਜਵਾਨ ਅੱਗੇ ਵਧ ਰਹੇ ਨੇ ਤੇ ਦੂਜੇ ਪਾਸੇ ਅੱਗੇ ਬੈਰੀਕੇਡਿੰਗ, ਬੈਰੀਕੇਡਿੰਗ ਤੇ ਅੱਗੇ ਫੇਰ ਪੁਲਿਸ ਬਲ ਲੱਗਿਆ ਹੋਇਆ। ਨੌਜਵਾਨਾਂ ਵੱਲੋਂ ਫੇਰ ਬੈਰੀਕੇਡ ਪਾਸੇ ਕਰ ਦਿੱਤੇ ਗਏ, ਬੈਰੀਕੇਡ ਧੱਕ ਦਿੱਤੇ ਗਏ, ਟਰਾਲੀਆਂ ਸਿੱਧੀਆਂ ਚੜ੍ਹਾ ਦਿੱਤੀਆਂ ਗਈਆਂ ਡਿਵਾਈਡਰਾਂ ਦੇ ਉੱਤੇ। ਡਿਵਾਈਡਰਾਂ ਦੇ ਉੱਪਰੋਂ ਹੀ ਇਹ ਕਾਫਲਾ ਜਾਂਦਾ ਹੋਇਆ, ਡਿਵਾਈਡਰਾਂ ਤੋਂ ਇਹ ਕਾਫਲਾ ਅੱਗੇ ਲੰਘਦਾ ਹੋਇਆ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਰਹੇ ਹੋ। ਨੌਜਵਾਨ ਇਸ ਥਾਂ ਦੇ ਉੱਤੋਂ ਅੱਗੇ ਲੰਘ ਚੁੱਕੇ ਆ। ਟਰਾਲੀਆਂ ਪਿੱਛੇ, ਟਰੈਕਟਰ ਟਰਾਲੀਆਂ ਬੈਰੀਕੇਡਾਂ ਦੇ ਵਿੱਚ ਫਸੀਆਂ ਹੋਈਆਂ ਦਿਖਾਈ ਦੇ ਰਹੀਆਂ। ਸੋ ਪੁਲਿਸ ਬਲ ਭੱਜਦਾ ਹੋਇਆ ਨਜ਼ਰ ਆ ਰਿਹਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਸਮੇਂ ਕਿ ਕਿਸ ਤਰ੍ਹਾਂ ਇਹ ਨਾਕੇ ਤੋੜ ਕੇ ਨੌਜਵਾਨ ਇਸ ਥਾਂ ਦੇ ਉੱਤੋਂ ਅੱਗੇ ਵੱਲ ਲੰਘਦੇ ਹੋਏ ਨਜ਼ਰ ਆ ਰਹੇ ਆ। ਸੋ ਬੈਰੀਕੇਡ ਹਟਾ ਦਿੱਤੇ ਗਏ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੱਥਾਂ ਦੇ ਨਾਲ ਬੈਰੀਕੇਡ ਧੂਹ ਕੇ ਪਾਸੇ ਕਰ ਦਿੱਤੇ ਗਏ ਨੇ। ਹਾਲਾਂਕਿ ਪੁਲਿਸ ਬਲ ਬੈਰੀਕੇਡ ਅੱਗੇ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਟਰੈਕਟਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਅੱਗੇ ਇਸ ਸਮੇਂ ਲੰਘਦੇ ਹੋਏ ਨਜ਼ਰ ਆ ਰਹੇ। ਫਿਰ ਪੁਲਿਸ ਵੱਲੋਂ ਇੱਕ ਵਾਰ ਬੈਰੀਕੇਡਿੰਗ ਕੀਤੀ ਗਈ ਹੈ, ਪਰ ਬਹੁਤ ਸਾਰਾ ਕਾਫਲਾ ਜੋ ਨੌਜਵਾਨਾਂ ਦਾ ਇੱਥੋਂ ਲੰਘ ਕੇ ਇਸ ਸਮੇਂ ਅੱਗੇ ਜਾ ਚੁੱਕਿਆ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇੱਕ ਵਾਰ ਫਿਰ ਪੁਲਿਸ ਵੱਲੋਂ ਉਸ ਥਾਂ ਦੇ ਉੱਤੇ ਹੀ ਬੈਰੀਕੇਡਿੰਗ ਕੀਤੀ ਗਈ ਹੈ। ਫਿਰ ਇੱਕ ਵਾਰ ਟਰੈਕਟਰ ਲੰਘ ਕੇ
ਆ ਪ੍ਰਦਰਸ਼ਨਕਾਰੀ ਨੇ ਪਿੱਛੇ ਜੇ ਨਿਗਾਹ ਮਾਰੀਏ ਤਾਂ ਹਜ਼ਾਰਾਂ ਹੀ ਪ੍ਰਦਰਸ਼ਨਕਾਰੀ ਜਿਹੜੇ ਆ ਹਜੇ ਵੀ
ਡਿਵਾਈਡਰ ਦੇ ਉੱਤੋਂ ਹੀ ਲੰਘ ਕੇ ਟਰੈਕਟਰ ਅੱਗੇ ਵੱਲ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ, ਪਰ ਪੁਲਿਸ ਵੱਲੋਂ ਇਸ ਵਾਰ ਸਟ੍ਰੈਟਜੀ ਬਦਲੀ ਗਈ ਹੈ ਤੇ ਬੈਰੀਕੇਡ ਜੋ ਹੈ ਉਹ ਡਿਵਾਈਡਰ ਦੇ ਉੱਤੇ ਹੀ ਲਾ ਦਿੱਤੇ ਗਏ ਆ।
ਨੇ, ਕੁਝ ਪ੍ਰਦਰਸ਼ਨਕਾਰੀ ਅੱਗੇ ਲੰਘ ਚੁੱਕੇ ਨੇ, ਪ੍ਰਦਰਸ਼ਨਕਾਰੀ ਅੱਗੇ ਲਗਾਤਾਰ ਜਿਹੜੇ ਆ ਉਹ ਅੱਗੇ ਵਧ ਰਹੇ ਨੇ।
ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈਗੀ ਇਸ ਸਮੇਂ ਇੱਥੇ ਮੌਜੂਦ ਹੈ।
ਬੈਰੀਕੇਟਿੰਗ ਜਾਰੀ ਆ। ਆ ਤਸਵੀਰਾਂ ਜਿਹੜੀਆਂ ਆ।
ਟਰੈਕਟਰਾਂ ਨੂੰ ਇਸ ਸਮੇਂ ਬੈਰੀਕੇਡ ਦੇ ਉੱਤੇ ਹੀ ਰੋਕ ਲਿਆ ਗਿਆ ਹੈ ਤੇ ਬਹੁਤ ਸਾਰਾ ਕਾਫਲਾ ਹੁਣ ਪਿੱਛੇ ਰੁਕ ਚੁੱਕਿਆ। ਇਸ ਕਾਫਲੇ ਦੇ ਵਿੱਚ ਆਮ ਲੋਕਾਂ ਦੀਆਂ ਵੀ ਗੱਡੀਆਂ ਖੜੀਆਂ, ਆਮ ਲੋਕਾਂ ਦੇ ਵੀ ਮੋਟਰਸਾਈਕਲ ਨੇ। ਜੋ ਰਾਹਗੀਰ ਇਸ ਥਾਂ ਤੋਂ ਲੰਘਣ ਵਾਲੇ ਉਹ ਵੀ ਇਸ ਜਾਮ ਦੇ ਵਿੱਚ ਫਸੇ ਹੋਏ ਨੇ। ਪਰ ਦੂਜੇ ਪਾਸੇ ਪੁਲਿਸ ਵੱਲੋਂ ਜੋ ਬੈਰੀਕੇਡਿੰਗ ਕੀਤੀ ਗਈ ਹੈ ਤੇ ਇਹਨਾਂ ਲੋਕਾਂ ਦੇ ਵਿੱਚ, ਸੋ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਕਿਸ ਤਰ੍ਹਾਂ ਬੈਰੀਕੇਡ ਹਟਾ ਕੇ ਪਾਸੇ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਇਸ ਸਮੇਂ ਪੁਲਿਸ ਦੇ ਨਾਲ ਸਿੱਧੀ ਜੋ ਝੜਪ ਦੇ ਵੀ ਦ੍ਰਿਸ਼ ਬਣਦੇ ਜਾ ਰਹੇ। ਸੋ ਪੁਲਿਸ ਫੋਰਸ ਕੁਝ ਨੌਜਵਾਨਾਂ ਦੇ ਪਿੱਛੇ ਗਈ ਹੈ। ਸੋ ਇੱਕ ਨੌਜਵਾਨ ਨੂੰ ਫੜਿਆ ਗਿਆ, ਫੜ ਕੇ ਧੂਹ ਕੇ ਬੱਸ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਨੂੰ ਪੁਲਿਸ, ਨੌਜਵਾਨ
ਕੀ ਕਰ ਰਹੇ ਹੋ ਤੁਸੀਂ? ਦੰਗਾ ਕਰ ਰਹੇ ਹੋ
ਸਰ ਦੰਗਾ ਨਹੀਂ ਕਰ ਰਹੇ ਸਰ, ਦਿਖਾ ਰਹੇ।
ਤੁਸੀਂ? ਦੰਗਾਈ ਹੋ, ਟਿਕ ਜਾਓ।
ਨਹੀਂ ਨਹੀਂ ਸਰ, ਦਿਖਾਈ ਨਹੀਂ ਹੈਗੇ ਤੁਹਾਡੇ, ਅਸੀਂ ਪੱਖੇ ਦਿਖਾ ਰਹੇ ਹਾਂ ਸਰ, don't worry. ਤੁਸੀਂ ਅੱਗੇ ਤਸਵੀਰਾਂ ਦੇਖ ਰਹੇ ਹੋ ਕਿ ਨੌਜਵਾਨ ਇਸ ਥਾਂ ਤੋਂ ਅੱਗੇ ਨਿਕਲ ਚੁੱਕੇ ਹੈ।
ਬਹੁਤ ਸਾਰੇ ਨੌਜਵਾਨ ਇਸ ਪਾਸੇ ਆ ਗਏ ਨੇ, ਪਰ ਬਹੁਤ ਸਾਰੇ ਨੌਜਵਾਨ ਅਜੇ ਵੀ ਪਿੱਛੇ ਫਸੇ ਹੋਏ। ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਪੈਦਲ ਨੌਜਵਾਨਾਂ ਨੂੰ ਜਾਂਦਿਆਂ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬਹੁਤ ਸਾਰਾ ਜੋ ਤਣਾਅ ਇਸ ਥਾਂ ਦੇ ਉੱਤੇ ਪੁਲਿਸ ਤੇ ਨੌਜਵਾਨੀ ਦੇ ਵਿੱਚ, ਜਾਂ ਕਹਿ ਲਓ ਕਿਸਾਨ ਆਗੂਆਂ ਦੇ ਵਿੱਚ, ਜਾਂ ਉਹ ਲੋਕਾਂ ਦੇ ਵਿੱਚ ਜੋ ਮੁੱਖ ਮੰਤਰੀ ਦਾ ਨਿਵਾਸ ਘੇਰਨ ਦੇ ਲਈ ਜਾ ਰਹੇ ਸੀ, ਉਹਨਾਂ ਵਿੱਚ ਪੈਦਾ ਹੋਇਆ ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ।